ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਸੁਖ਼ਨ ਸੁਨੇਹੇ। ਰਹੁ ਰੀਤਾਂ। ਸਾਨੂੰ ਭੁਲੇਖਾ ਹੈ ਕਿ ਅਸੀਂ ਵਰਤਮਾਨ ਵਿੱਚ ਰਹਿ ਰਹੇ ਹਾਂ। ਵਰਤਮਾਨ ਵਿੱਚ ਅਸੀਂ ਜੋ ਕੁਝ ਵੀ ਕਰਦੇ ਹਾਂ, ਉਸ ਨੂੰ ਕਰਨ ਦੀਆਂ ਪ੍ਰੇਰਨਾਵਾਂ, ਉਦੇਸ਼, ਵਿਧੀਆਂ, ਆਦਤਾਂ ਅਤੇ ਰਹੁ ਰੀਤਾਂ ਸਾਨੂੰ ਸਮਾਜ ਤੋਂ ਬਚਪਨ ਵਿੱਚ ਸੁੱਤੇ ਸਿੱਧ ਹੀ ਮਿਲ ਜਾਂਦੀਆਂ ਹਨ। ਸਥਾਪਿਤ ਰਹੁ ਰੀਤਾਂ ਨੂੰ ਨਿਭਾਉਣ ਵਿੱਚ ਸਾਡਾ ਹੀ ਨਹੀਂ, ਹਰੇਕ ਪੀੜ੍ਹੀ ਦਾ ਸਮੁੱਚਾ ਜੀਵਨ ਲੱਗ ਜਾਂਦਾ ਹੈ। ਇਹ ਰਹੁ ਰੀਤਾਂ ਹੀ ਸਾਡੀ ਜੀਵਨ ਜਾਂਚ ਅਖਵਾਉਂਦੀਆਂ ਹਨ। ਰਹੁ ਰੀਤਾਂ ਦੇ ਵਖਰੇਵਿਆਂ ਕਾਰਨ ਹੀ ਵੱਖਰੇ ਵੱਖਰੇ ਸਮਾਜ ਆਪਣੀ ਵਿਲੱਖਣ ਪਛਾਣ ਸਥਾਪਿਤ ਕਰਦੇ ਹਨ। ਜਨਮ, ਵਿਆਹ ਅਤੇ ਮੌਤ ਅਜਿਹੇ ਅਵਸਰ ਹਨ ਜਦੋਂ ਰਹੁ ਰੀਤਾਂ ਦਾ ਪ੍ਰਦਰਸ਼ਨ ਅਤੇ ਪ੍ਰਗਟਾਵਾ ਵਧੇਰੇ ਹੁੰਦਾ ਹੈ। ਗੀਤ, ਸੰਗੀਤ, ਨ੍ਰਿਤ, ਮੂਰਤੀ ਕਲਾ ਅਤੇ ਚਿੱਤਰਕਲਾ ਸਾਡੀਆਂ ਰਹੁ ਰੀਤਾਂ ਵਿੱਚੋਂ ਵਿਕਸਿਤ ਹੋਈਆਂ ਹਨ ਅਤੇ ਇਹਨਾਂ ਕਲਾਵਾਂ ਨੇ ਰਹੁ ਰੀਤਾਂ ਨੂੰ ਵਿਕਸਿਤ ਕੀਤਾ ਹੈ। ਜਦੋਂ ਲੋਕ ਸੁੱਚੇ ਅਤੇ ਸੱਚੇ ਹੋਣ ਤਾਂ ਤਸੱਲੀ ਮੇਲ ਮਿਲਾਪ ਦੀਆਂ ਰਹੁ ਰੀਤਾਂ ਵਿੱਚੋਂ ਮਿਲਦੀ ਹੈ, ਪਰ ਜੇ ਲੋਕ ਧੋਖੇਬਾਜ਼ ਹੋਣ ਤਾਂ ਵਿਰੋਧ, ਨਫ਼ਰਤ ਅਤੇ ਬਗਾਵਤ ਵੀ ਰਹੁ ਰੀਤਾਂ ਰਾਹੀਂ ਪ੍ਰਗਟਾਈ ਜਾਂਦੀ ਹੈ। ਜਿੱਥੇ ਜੀਵਨ ਸਾਦਾ ਅਤੇ ਜੀਵਨ ਦੀ ਟੋਰ ਸਹਿਜ ਹੈ, ਉੱਥੇ ਰਹੁ ਰੀਤਾਂ ਪ੍ਰਤੀ ਸ਼ਰਧਾ ਵਧੇਰੇ ਹੈ। ਪੁਰਾਤਨ ਯੁੱਗ ਵਿੱਚ ਅਤੇ ਅੱਜ ਵੀ ਕਈ ਇਲਾਕਿਆਂ ਵਿੱਚ ਹਰ ਪਿੰਡ ਦਾ ਆਪਣਾ ਦੇਵਤਾ ਰਿਹਾ ਹੈ ਅਤੇ ਉਸ ਦੀ ਪੂਜਾ ਦੀਆਂ ਵੱਖਰੀਆਂ ਵੱਖਰੀਆਂ ਰਹੁ ਰੀਤਾਂ ਪ੍ਰਚਲਿਤ ਰਹੀਆਂ ਹਨ। ਰਸਮਾਂ, ਰਿਵਾਜਾਂ, ਦਿਨਾਂ ਦਿਹਾੜਿਆਂ, ਰਹੁ ਰੀਤਾਂ, ਮਰਿਆਦਾ, ਵਿਧੀਆਂ ਆਦਿ ਦਾ ਸਾਡੇ ਜੀਵਨ ਵਿੱਚ ਇਤਨਾ ਵਧੇਰੇ ਪਸਾਰਾ ਹੈ ਕਿ ਇਹਨਾਂ ਦੀ ਪੂਰਤੀ ਸੁੱਧੇ ਸਿੱਧ ਕਰਨ ਕਰਕੇ ਇਹਨਾਂ ਦੀ ਹੋਂਦ ਪ੍ਰਤੀ ਅਸੀਂ ਸੁਚੇਤ ਨਹੀਂ ਹੁੰਦੇ। ਅਸੀਂ ਸੁਚੇਤ ਉਦੋਂ ਹੀ ਹੁੰਦੇ ਹਾਂ ਜਦੋਂ ਕੋਈ ਵਿਅਕਤੀ ਕਿਸੇ ਰਹੁ ਰੀਤ ਨੂੰ ਤੋੜਦਾ ਜਾਂ ਉਸ ਦੀ ਅਵਗਿਆ ਕਰਦਾ ਹੈ। ਰਹੁ ਰੀਤਾਂ ਦੀ ਅਵਗਿਆ ਕਰਨ ਵਾਲੇ ਦੀ ਅਕਸਰ ਨਿੰਦਾ ਹੁੰਦੀ ਹੈ। ਸਮਾਜ ਬਾਹਰ ਨਹੀਂ, ਸਾਡੇ ਮਨਾਂ ਅੰਦਰ ਵਸਦਾ ਹੈ। ਮਨੁੱਖ ਨੇ ਆਪਣੇ ਅਨੁਭਵ ਤੋਂ ਸਿੱਖਿਆ ਹੈ ਕਿ ਖਲੋਣ ਜਾਂ ਬੈਠਣ ਦੇ ਮੁਕਾਬਲੇ ਲੇਟਣਾ ਵਧੇਰੇ ਸੁਖਦਾਈ ਹੈ। ਇਵੇਂ ਹੀ ਮਨੁੱਖ ਨੂੰ ਜਿਹੜੇ ਕਾਰਜਾਂ ਅਤੇ ਵਿਧੀਆਂ ਤੋਂ ਸਰੀਰਕ ਸੁੱਖ ਅਤੇ ਮਾਨਸਿਕ ਤਸੱਲੀ ਮਿਲੀ, ਉਹਨਾਂ ਨੂੰ ਉਸਨੇ ਰਹੁ ਰੀਤਾਂ ਬਣਾ ਲਿਆ। ਸਾਰੇ ਉਪਦੇਸ਼ਾਂ ਦੇ ਬਾਵਜੂਦ ਮਨੁੱਖ ਕਿਸੇ ਅਜਿਹੀ ਰਹੁ ਰੀਤ ਨੂੰ ਨਹੀਂ ਅਪਣਾਏਗਾ ਜਿਹੜੀ ਸਰੀਰ ਨੂੰ ਦੁੱਖ ਦੇਵੇ ਅਤੇ ਮਨ ਨੂੰ ਬੇਚੈਨ ਕਰੇ। ਸਮਾਜ ਲੋਕਾਂ ਦੇ ਉਸ ਸਮੂਹ ਨੂੰ ਕਹਿੰਦੇ ਹਨ ਜਿਹੜਾ ਲਗਭਗ ਇੱਕੋ ਢੰਗ ਨਾਲ ਸੋਚਦਾ, ਵਿਚਾਰਦਾ ਅਤੇ ਇੱਕੋ ਪ੍ਰਕਾਰ ਦੇ ਜੀਵਨ ਉਦੇਸ਼ਾਂ ਨੂੰ ਪਾਲਦਾ ਹੈ।
ਸਮਾਜ ਦੇ ਲਗਭਗ ਸਾਰੇ ਵਿਅਕਤੀਆਂ ਵਿੱਚ ਲਗਭਗ ਸਹਿਮਤੀ ਹੁੰਦੀ ਹੈ ਕਿ ਕੀ ਮਹੱਤਵਪੂਰਨ ਹੈ ਅਤੇ ਕੀ ਮਹੱਤਵਹੀਣ ਹੈ, ਕੀ ਉਪਯੋਗੀ ਹੈ ਅਤੇ ਕੀ ਹਾਨੀਕਾਰਕ ਹੈ, ਕਿਹੜਾ ਵਿਹਾਰ ਯੋਗ ਹੈ ਅਤੇ ਕਿਹੜਾ ਅਯੋਗ, ਕਿਹੜਾ ਪਹਿਰਾਵਾ ਸੱਭਿਅਕ ਹੈ ਅਤੇ ਕਿਹੜਾ ਅਸੱਭਿਅਕ, ਕਿਹੜਾ ਭੋਜਨ ਠੀਕ ਹੈ ਅਤੇ ਕਿਹੜਾ ਵਰਜਿਤ। ਦੂਜੇ ਸ਼ਬਦਾਂ ਵਿੱਚ ਕਹਿ ਸਕਦੇ ਹਾਂ ਕਿ ਇੱਕ ਸਮਾਜ ਵਿੱਚ ਵਸਣ ਵਾਲੇ ਲੋਕਾਂ ਦੇ ਜੀਵਨ ਪ੍ਰਤੀ ਦ੍ਰਿਸ਼ਟੀਕੋਣ ਵਿੱਚ ਸਾਂਝ ਅਤੇ ਏਕਤਾ ਹੁੰਦੀ ਹੈ। ਇਸੇ ਸਾਂਝ ਅਤੇ ਏਕਤਾ ਦੇ ਆਧਾਰ ਉੱਤੇ ਹੀ ਸਾਰਾ ਸਮਾਜ ਵਿਸ਼ੇਸ਼ ਪ੍ਰਕਾਰ ਦੀਆਂ ਰਹੁ ਰੀਤਾਂ ਨੂੰ ਨਾ ਕੇਵਲ ਸਵੀਕਾਰ ਕਰਦਾ ਹੈ, ਸਗੋਂ ਉਹਨਾਂ ਨੂੰ ਆਪਣੇ ਵਿਹਾਰ ਦਾ ਸੰਜੀਵ ਅੰਗ ਵੀ ਬਣਾਉਂਦਾ ਹੈ। ਸਾਡੇ ਵਿਹਾਰ ਦੇ ਦੋ ਮੁੱਖ ਆਧਾਰ ਹੁੰਦੇ ਹਨ: ਰਹੁ ਰੀਤਾਂ ਅਤੇ ਜੀਵਨ ਅਨੁਭਵ ਤੋਂ ਪ੍ਰਾਪਤ ਸੋਚ ਵਿਚਾਰ। ਰਹੁ ਰੀਤਾਂ ਦਾ ਪ੍ਰਭਾਵ ਇਤਨਾ ਵਿਆਪਕ ਹੁੰਦਾ ਹੈ ਕਿ ਇਹ ਸੋਚ ਵਿਚਾਰ ਦੇ ਵਿਸ਼ਿਆਂ ਅਤੇ ਢੰਗਾਂ, ਵਿਧੀਆਂ ਨੂੰ ਵੀ ਨਿਰਧਾਰਤ ਕਰਦਾ ਹੈ। ਅਸੀਂ ਮ੍ਰਿਤਕ ਦੇਹ ਦਾ ਚਿਤਾ ਬਾਲ ਕੇ ਸੰਸਕਾਰ ਕਰਦੇ ਹਾਂ। ਅਸੀਂ ਦਫਨਾਉਣ ਬਾਰੇ ਕਦੇ ਨਹੀਂ ਸੋਚਦੇ। ਇਵੇਂ ਹੀ ਦਫਨਾਉਣ ਵਾਲੇ ਆਪਣੇ ਮ੍ਰਿਤਕਾਂ ਦਾ ਚਿਤਾ ਬਾਲ ਕੇ ਸੰਸਕਾਰ ਕਰਨ ਬਾਰੇ ਨਹੀਂ ਸੋਚ ਸੋਚਣਗੇ। ਲੱਕੜ ਦੀ ਘਾਟ ਅਤੇ ਇਸ ਦੇ ਮਹਿੰਗੇ ਹੋਣ ਕਾਰਨ ਅਸੀਂ ਬਿਜਲੀ ਦੇ ਅੰਗੀਠੇ ਤਾਂ ਸਿਰਜ ਲਵਾਂਗੇ, ਪਰੰਤੂ ਖਰਚੇ ਤੋਂ ਮੁਕਤ ਦਫਨਾਉਣ ਵਾਲੇ ਢੰਗ ਨੂੰ ਨਹੀਂ ਅਪਣਾਵਾਂਗੇ। ਸੰਸਕਾਰ ਕਰਨ ਦੀਆਂ ਰਹੁ ਰੀਤਾਂ ਹੋਰ ਹਨ, ਦਫਨਾਉਣ ਦੀਆਂ ਹੋਰ। ਇਵੇਂ ਹੀ ਜਨਮ ਸੰਬੰਧੀ, ਵਿਆਹ ਸੰਬੰਧੀ, ਅਫਸੋਸ ਕਰਨ ਅਤੇ ਖੁਸ਼ੀ ਪ੍ਰਗਟਾਉਣ ਸੰਬੰਧੀ, ਪੂਜਾ ਪਾਠ, ਯੱਗ ਆਦਿ ਕਰਨ ਸੰਬੰਧੀ, ਜੱਗ ਅਤੇ ਸ਼ਾਂਤੀ ਸੰਬੰਧੀ, ਜੰਗ ਅਤੇ ਸ਼ਾਂਤੀ ਸੰਬੰਧੀ, ਗ੍ਰਹਿ ਪ੍ਰਵੇਸ਼ ਸੰਬੰਧੀ, ਪਿਆਰ ਅਤੇ ਨਫ਼ਰਤ ਪ੍ਰਗਟਾਉਣ ਸੰਬੰਧੀ, ਮਿਲਣ ਅਤੇ ਵਿਛੜਨ ਸੰਬੰਧੀ ਹਰ ਸਮਾਜ ਦੇ ਢੰਗ ਤਰੀਕੇ, ਆਦਤਾਂ ਅਤੇ ਰਹੁ ਰੀਤਾਂ ਵੱਖਰੀ ਭਾਂਤ ਦੀਆਂ ਹੁੰਦੀਆਂ ਹਨ। ਜਦੋਂ ਕਿਸੇ ਸਮਾਜ ਦੀ ਬਹੁਗਿਣਤੀ ਵੱਖਰੀ ਭਾਂਤ ਨਾਲ ਸੋਚਣ ਲੱਗ ਪੈਂਦੀ ਹੈ ਤਾਂ ਉਸ ਸਮਾਜ ਦੀਆਂ ਰਹੁ ਰੀਤਾਂ ਵੀ ਬਦਲਦੀਆਂ ਹਨ। ਪਰ ਰਹੁ ਰੀਤਾਂ ਤੋਂ ਮੁਕਤ ਕਿਸੇ ਸਮਾਜ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਪੁਰਾਤਨ ਯੁੱਗ ਵਿੱਚ ਗਿਆਨ ਦੀ ਘਾਟ ਰਹੁ ਰੀਤਾਂ ਨਾਲ ਪੂਰੀ ਕੀਤੀ ਜਾਂਦੀ ਸੀ, ਪਰ ਅਜੋਕੇ ਯੁੱਗ ਵਿੱਚ ਰਹੁ ਰੀਤਾਂ ਦੀ ਘਾਟ ਗਿਆਨ ਨਾਲ ਪੂਰੀ ਕੀਤੀ ਜਾ ਰਹੀ ਹੈ। ਰਹੁ ਰੀਤਾਂ ਦਾ ਆਪਣਾ ਗਿਆਨ ਸੀ, ਗਿਆਨ ਦੀਆਂ ਆਪਣੀਆਂ ਰਹੁ ਰੀਤਾਂ ਹੁੰਦੀਆਂ ਹਨ। ਤੁਸੀਂ ਕਿਹੋ ਜਿਹੇ ਹੋ, ਇਹ ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਤੁਹਾਡੇ ਮਨ ਵਿੱਚ ਕਿਹੜਾ ਯੁੱਗ ਬੈਠਾ ਹੈ। ਧਰਮ ਵਾਂਗ ਹੀ ਸਮਾਜ ਸਾਨੂੰ ਅੰਦਰੋਂ ਪਕੜਦਾ ਹੈ। ਅਚਰਜ ਗੱਲ ਇਹ ਹੈ ਕਿ ਜਦੋਂ ਅਸੀਂ ਪੂਰੀ ਤਰ੍ਹਾਂ ਸਮਾਜ ਦੀ ਪਕੜ ਵਿੱਚ ਜਾਂ ਪੂਰੀ ਤਰ੍ਹਾਂ ਸਮਾਜ ਨਾਲ ਇਕਸੁਰ ਹੁੰਦੇ ਹਾਂ, ਤਾਂ ਹੀ ਸਾਨੂੰ ਆਪਣੇ ਆਜ਼ਾਦ, ਭਰਪੂਰ ਅਤੇ ਸੰਤੁਸ਼ਟ ਹੋਣ ਦਾ ਅਹਿਸਾਸ ਹੁੰਦਾ ਹੈ। ਸਾਨੂੰ ਆਪਣੇ ਵਿਆਹੇ ਹੋਣ ਦਾ ਡੂੰਘਾ ਅਹਿਸਾਸ ਤਾਂ ਹੀ ਹੁੰਦਾ ਹੈ ਜੇ ਉਹ ਸਾਡੇ ਸਮਾਜ ਦੀਆਂ ਰਹੁ ਰੀਤਾਂ ਅਨੁਸਾਰ ਹੋਇਆ ਹੋਵੇ। ਜਿਹੜੇ ਅਦਾਲਤੀ ਵਿਆਹ ਕਰਵਾਉਂਦੇ ਹਨ, ਉਹਨਾਂ ਨੂੰ ਸਦਾ ਇੱਕ ਘਾਟ ਜਿਹੀ ਮਹਿਸੂਸ ਹੁੰਦੀ ਰਹਿੰਦੀ ਹੈ। ਇਹ ਘਾਟ ਉਸੇ ਪ੍ਰਕਾਰ ਦੀ ਹੁੰਦੀ ਹੈ ਜਿਹੋ ਜਿਹੀ ਉਸ ਇਸਤਰੀ ਨੂੰ ਹੁੰਦੀ ਹੈ ਜਿਸ ਨੇ ਬੱਚੇ ਨੂੰ ਜਨਮ ਨਾ ਦਿੱਤਾ ਹੋਵੇ ਅਤੇ ਉਸ ਨੂੰ ਪਾਲ ਰਹੀ ਹੋਵੇ।
ਮਰਨਾ ਤਾਂ ਹਰ ਕਿਸੇ ਨੇ ਹੈ, ਪਰ ਕਿਸੇ ਦੇ ਕਤਲ ਹੋਣ ਜਾਂ ਬੰਬ ਨਾਲ ਉਡਾਏ ਜਾਣ ਦਾ ਸਦਮਾ ਇਸ ਲਈ ਹੁੰਦਾ ਹੈ ਕਿ ਉਹ ਸਮਾਜਿਕ ਪ੍ਰਵਾਨਗੀ ਜਾਂ ਧਾਰਮਿਕ ਰਹੁ ਰੀਤਾਂ ਅਨੁਸਾਰ ਰਵਾਨਾ ਨਹੀਂ ਹੋਇਆ ਹੁੰਦਾ। ਰਹੁ ਰੀਤਾਂ ਮੁੱਖ ਤੌਰ 'ਤੇ ਦੋ ਪ੍ਰਕਾਰ ਦੀਆਂ ਹੁੰਦੀਆਂ ਹਨ, ਧਾਰਮਿਕ ਅਤੇ ਸਮਾਜਿਕ। ਰਹੁ ਰੀਤਾਂ ਭਾਵੇਂ ਸਮਾਜਿਕ ਖੇਤਰ ਦੀਆਂ ਹੋਣ, ਪਰ ਉਹਨਾਂ ਦੀ ਪੂਰਤੀ ਧਰਮ ਵਾਲੇ ਵਿਸ਼ਵਾਸ ਨਾਲ ਹੀ ਕੀਤੀ ਜਾਂਦੀ ਹੈ। ਵਿਆਹ ਇੱਕ ਸਮਾਜਿਕ ਰਹੁ ਰੀਤ ਹੈ, ਪਰ ਇਸਤਰੀ ਪੁਰਸ਼ ਨੂੰ ਪਤੀ ਪਤਨੀ ਦੇ ਰਿਸ਼ਤੇ ਵਿੱਚ ਬਦਲਣ ਦੀ ਧਰਮ ਰਸਮ ਧਾਰਮਿਕ ਹੁੰਦੀ ਹੈ। ਜਦੋਂ ਧੀ ਦਾ ਵਿਆਹ ਹੋ ਰਿਹਾ ਹੁੰਦਾ ਹੈ ਤਾਂ ਪਿਤਾ ਅਤੇ ਭਰਾਵਾਂ ਦੇ ਮਨ ਵਿੱਚ ਇੱਕ ਕੀਮਤੀ ਸਾਥ ਦੇ ਖੋਹੇ ਜਾਣ ਦਾ ਗੁੱਸਾ ਵੀ ਹੁੰਦਾ ਹੈ। ਪਰ ਵਿਆਹ ਦੀਆਂ ਰਹੁ ਰੀਤਾਂ ਇਸ ਗੁੱਸੇ ਅਤੇ ਵਿਛੋੜੇ ਨੂੰ ਪ੍ਰਸੰਨਤਾ ਵਿੱਚ ਬਦਲਦੀਆਂ ਹਨ ਅਤੇ ਵਿਰੋਧ ਨੂੰ ਪ੍ਰਵਾਨਗੀ ਵਿੱਚ ਤਬਦੀਲ ਕਰਦੀਆਂ ਹਨ। ਇਵੇਂ ਰਹੁ ਰੀਤਾਂ ਵਾਸਤਵ ਵਿੱਚ ਸਾਡੇ ਉਹਨਾਂ ਵਰਤਾਰਿਆਂ ਨਾਲ ਸੰਬੰਧਿਤ ਹੁੰਦੀਆਂ ਹਨ ਜਿਨ੍ਹਾਂ ਵਿੱਚ ਸੰਕਟ, ਚਿੰਤਾ, ਰੋਸ ਅਤੇ ਵਿਰੋਧ ਹੁੰਦਾ ਹੈ। ਕਿਸੇ ਧੀ ਵੱਲੋਂ ਆਪਣੀ ਮਰਜ਼ੀ ਨਾਲ ਕਿਸੇ ਨਾਲ ਵਿਆਹ ਕਰਵਾ ਲੈਣਾ ਘੱਟ ਦੁਖਦਾਈ ਹੁੰਦਾ ਹੈ, ਪਰ ਜੇਕਰ ਉਹ ਵਿਆਹ ਦੀਆਂ ਰਹੁ ਰੀਤਾਂ ਤੋਂ ਬਿਨਾਂ ਹੀ ਕਿਸੇ ਪੁਰਸ਼ ਨਾਲ ਪਤਨੀ ਬਣ ਕੇ ਰਹਿਣ ਲੱਗ ਪਵੇ ਤਾਂ ਇਸ ਨੂੰ ਪਰਿਵਾਰ ਵੱਲੋਂ ਸਹਿਣ ਕਰਨਾ ਲਗਭਗ ਅਸੰਭਵ ਹੋਵੇਗਾ। ਇਹੀ ਕਾਰਨ ਹੈ ਕਿ ਜਦੋਂ ਕੋਈ ਕਿਸੇ ਨੂੰ ਪਿਆਰ ਕਰਦਾ ਹੈ ਤਾਂ ਉਹ ਉਸ ਨਾਲ ਘਰ ਵਸਾਉਣਾ ਚਾਹੁੰਦਾ ਹੈ, ਅਰਥਾਤ ਉਹ ਰਹੁ ਰੀਤਾਂ ਪੂਰੀਆਂ ਕਰਕੇ ਛੱਡ ਜਾਣ ਜਾਂ ਛੱਡੇ ਜਾਣ ਦੀ ਚਿੰਤਾ ਤੋਂ ਮੁਕਤ ਹੋਣਾ ਚਾਹੁੰਦਾ ਹੈ। ਹਰ ਸਮਾਜ ਵਿੱਚ ਲਗਭਗ ਹਰ ਇੱਕ ਚਿੰਤਾ, ਸੰਕਟ ਜਾਂ ਸੰਤਾਪ ਨੂੰ ਦੂਰ ਕਰਨ ਦੀ ਕੋਈ ਨਾ ਕੋਈ ਰਹੁ ਰੀਤ ਹੁੰਦੀ ਹੈ। ਰਹੁ ਰੀਤ ਦਾ ਉਦੇਸ਼ ਹੀ ਚਿੰਤਾ ਤੋਂ ਮੁਕਤ ਹੋਣਾ ਹੁੰਦਾ ਹੈ। ਸੁੱਖਣਾ ਵੀ ਇਸੇ ਕਰਕੇ ਸੁੱਖੀ ਜਾਂਦੀ ਹੈ ਕਿਉਂਕਿ ਮਨੁੱਖ ਆਪਣੀ ਇੱਛਾ ਦੀ ਪੂਰਤੀ ਹੋਣ ਜਾਂ ਨਾ ਹੋਣ ਦੀ ਦੁਵਿਧਾ ਤੋਂ ਮੁਕਤ ਹੋਣਾ ਚਾਹੁੰਦਾ ਹੈ। ਸੁੱਖਣਾ ਸੁੱਖ ਕੇ ਉਸ ਉਸ ਨੂੰ ਸਾਹ ਹੀ ਸੌਖਾ ਨਹੀਂ ਆਉਂਦਾ, ਉਸ ਦਾ ਆਤਮ ਵਿਸ਼ਵਾਸ ਵੀ ਵੱਧ ਜਾਂਦਾ ਹੈ। ਇਹ ਸੌਖ ਅਤੇ ਵਧਿਆ ਹੋਇਆ ਆਤਮ ਵਿਸ਼ਵਾਸ ਉਸ ਦੀ ਅੰਤਰੀਵ ਸ਼ਕਤੀ ਨੂੰ ਵਧਾਉਂਦੇ ਹਨ। ਇਹ ਵਧੀ ਹੋਈ ਸ਼ਕਤੀ ਉਸ ਦੀਆਂ ਮੁਸ਼ਕਲਾਂ ਨੂੰ ਹੱਲ ਕਰਦੀ ਹੈ ਅਤੇ ਸਫਲ ਹੋ ਕੇ ਆਪਣੇ ਮਹੱਤਵਪੂਰਨ ਹੋਣ ਦਾ ਪ੍ਰਮਾਣ ਦੇਣ ਲਈ ਆਪਣੇ ਸੁੱਚੇ ਅਤੇ ਸੱਚੇ ਹੋਣ ਦਾ ਬਹਾਨਾ ਲਾ ਕੇ ਉਹ ਸੁੱਖਣਾ ਪੂਰੀ ਕਰਦਾ ਹੈ। ਸੁੱਖਣਾ ਪੂਰੀ ਕਰਕੇ ਵਿਸ਼ੇਸ਼ ਪ੍ਰਸੰਨਤਾ ਦਾ ਅਨੁਭਵ ਹੁੰਦਾ ਹੈ। ਕਿਸਾਨ ਦੀ ਜ਼ਿੰਦਗੀ ਵਿੱਚ ਮੀਂਹ ਦਾ ਮਹੱਤਵ ਅਸੀਂ ਸ਼ਹਿਰੀ ਨਹੀਂ ਜਾਣ ਸਕਦੇ। ਵਿਗਿਆਨ ਦੀਆਂ ਸਾਰੀਆਂ ਪ੍ਰਾਪਤੀਆਂ ਦੇ ਬਾਵਜੂਦ ਕਿਸਾਨ ਦੀ ਮੀਂਹ ਉੱਤੇ ਨਿਰਭਰਤਾ ਨਿਰਵਿਵਾਦ ਹੈ। ਮੀਂਹ ਨਾ ਪੈਣ ਦੀ ਸੂਰਤ ਵਿੱਚ ਉਸ ਦੇ ਮਨ ਵਿਚਲੀ ਚਿੰਤਾ ਸਿਖਰ ਵੱਲ ਵੱਧਦੀ ਹੈ। ਇਸ ਚਿੰਤਾ ਤੋਂ ਮੁਕਤ ਹੋਣ ਲਈ ਉਹ ਅਨੇਕਾਂ ਰਹੁ ਰੀਤਾਂ ਦਾ ਸਹਾਰਾ ਲੈਂਦਾ ਹੈ। ਭਾਵੇਂ ਰਹੁ ਰੀਤਾਂ ਦੀ ਪੂਰਤੀ ਨਾਲ ਮੀਂਹ ਨਾ ਪਵੇ, ਪਰ ਜੋ ਕੁਝ ਕੀਤਾ ਜਾਣਾ ਸੰਭਵ ਸੀ ਉਸ ਨੂੰ ਕਰਨ ਦੀ ਤਸੱਲੀ ਉਸ ਨੂੰ ਅਵੱਸ਼ ਹੁੰਦੀ ਹੈ। ਇਸ ਤਸੱਲੀ ਦੇ ਆਧਾਰ ਉੱਤੇ ਹੀ ਉਹ ਕੁਦਰਤ ਦੀਆਂ ਵੱਡੀਆਂ ਵੱਡੀਆਂ ਕਰੋਪੀਆਂ ਨੂੰ ਵੀ ਖਿੜੇ ਮੱਥੇ ਸਹਿ ਜਾਂਦਾ ਹੈ।
ਰਹੁ ਰੀਤਾਂ ਕਿਸਾਨ ਦੇ ਜੀਵਨ ਦਾ ਬੁਨਿਆਦੀ ਅੰਗ ਹੁੰਦੀਆਂ ਹਨ, ਕਿਉਂਕਿ ਉਹ ਪ੍ਰਕਿਰਤੀ ਦੀ ਤਰਕਹੀਣਤਾ ਨੂੰ ਰਹੁ ਰੀਤਾਂ ਦੀ ਢਾਲ ਨਾਲ ਬਰਦਾਸ਼ਤ ਕਰਦਾ ਹੈ। ਰਹੁ ਰੀਤਾਂ ਦਾ ਮਖੌਲ ਉਡਾਉਣ ਵਾਲੇ ਸ਼ਹਿਰੀਆਂ ਨੂੰ ਜੇ ਕਿਸਾਨ ਦੇ ਜੀਵਨ ਵਾਲੀਆਂ ਤੰਗੀਆਂ, ਮੁਸ਼ਕਲਾਂ ਅਤੇ ਮਜਬੂਰੀਆਂ ਦਾ ਸਾਹਮਣਾ ਕਰਨਾ ਪੈ ਜਾਵੇ ਤਾਂ ਉਹ ਆਤਮਘਾਤ ਹੀ ਕਰ ਲੈਣ। ਸ਼ਹਿਰੀ ਵੀ ਜਦੋਂ ਤਰਕ ਦੀ ਦੌੜ ਵਿੱਚ ਥੱਕ ਜਾਂਦੇ ਹਨ ਤਾਂ ਉਹ ਵੀ ਰਹੁ ਰੀਤਾਂ ਨੂੰ ਪਾਲਣ ਵਾਲੇ ਕਰਮਕਾਂਡੀ ਹੋ ਨਿਬੜਦੇ ਹਨ। ਇਸਲਾਮੀ ਸਮਾਜ ਭਾਵੇਂ ਵਿਗਿਆਨ ਦੇ ਪੱਖੋਂ ਪਛੜੇ ਹੋਏ ਹਨ, ਪਰ ਸ਼ਰ੍ਹਾ ਅਨੁਸਾਰ ਰਹੁ ਰੀਤਾਂ ਦੀ ਅਮੀਰੀ ਕਾਰਨ ਅਜਿਹੇ ਸਮਾਜਾਂ ਵਿੱਚ ਜੀਵਨ ਅਤੇ ਮੌਤ ਪ੍ਰਤੀ ਦ੍ਰਿਸ਼ਟੀਕੋਣ ਵਧੇਰੇ ਸੰਤੁਸ਼ਟ ਅਤੇ ਸੰਤੁਲਿਤ ਹੈ। ਪੁਰਸ਼ਾਂ ਦੇ ਮੁਕਾਬਲੇ ਇਸਤਰੀਆਂ ਵਿੱਚ ਰਹੁ ਰੀਤਾਂ ਅਤੇ ਰਸਮਾਂ ਰਿਵਾਜਾਂ ਨੂੰ ਪਾਲਣ ਦੀ ਬਿਰਤੀ ਵਧੇਰੇ ਹੁੰਦੀ ਹੈ। ਇਸ ਦਾ ਕਾਰਨ ਇਹ ਹੈ ਕਿ ਇਸਤਰੀ ਵੀ ਕਿਸਾਨ ਵਾਂਗ ਕੁਦਰਤ ਤੋਂ ਜੀਵਨ ਦਾ ਹੁੰਗਾਰਾ ਮੰਗਦੀ ਹੈ। ਜਿਵੇਂ ਕਿਸਾਨ ਦੀ ਖੁਸ਼ੀ ਉਸ ਦੇ ਖੇਤਾਂ ਤੋਂ ਹੋਣ ਵਾਲੀ ਉਪਜ ਵਿੱਚ ਲੁਕੀ ਹੁੰਦੀ ਹੈ, ਇਵੇਂ ਹੀ ਇਸਤਰੀ ਦੀ ਪ੍ਰਸੰਨਤਾ ਉਸ ਦੀ ਕੁੱਖ ਵਿੱਚੋਂ ਜਨਮ ਲੈਣ ਵਾਲੀ ਉਸ ਦੀ ਸੰਤਾਨ ਵਿੱਚ ਛੁਪੀ ਹੁੰਦੀ ਹੈ। ਇੱਕ ਗਰਭਵਤੀ ਇਸਤਰੀ ਅਤੇ ਭਰਪੂਰ ਫਸਲ ਵਾਲੇ ਖੇਤ ਦੇ ਕਿਸਾਨ ਦੀ ਬਿਰਤੀ ਲਗਭਗ ਇੱਕੋ ਪ੍ਰਕਾਰ ਦੀ ਹੁੰਦੀ ਹੈ। ਇਸ ਸਮੇਂ ਦੌਰਾਨ ਦੋਵੇਂ ਕਿਸੇ ਦਾ ਦਿਲ ਦੁਖਾਉਣ ਤੋਂ ਸੰਕੋਚ ਕਰਦੇ ਹਨ। ਦੋਹਾਂ ਦੇ ਦਿਲਾਂ ਵਿੱਚ ਸਭ ਕੁਝ ਨਸ਼ਟ ਹੋ ਜਾਣ ਦਾ ਭੈ ਹੁੰਦਾ ਹੈ, ਸੋ ਦੋਹਾਂ ਦੇ ਦਿਲ ਉੱਚੀ ਅਰਦਾਸ ਵਿੱਚ ਜੁੜੇ ਹੁੰਦੇ ਹਨ। ਦੋਹਾਂ ਦੀ ਬਿਰਤੀ ਕਾਰਜ ਦੇ ਸੰਪੂਰਨ ਹੋਣ 'ਤੇ ਟਿਕੀ ਹੁੰਦੀ ਹੈ, ਸੋ ਦੋਵੇਂ ਲੋੜੀਂਦੀਆਂ ਰਹੁ ਰੀਤਾਂ ਨੂੰ ਖਿੜੇ ਮੱਥੇ ਪੂਰੀਆਂ ਕਰਦੇ ਹਨ। ਸੰਸਾਰ ਦੇ ਵੱਖ-ਵੱਖ ਧਰਮ ਨਿਵੇਕਲੀਆਂ ਰਹੁ ਰੀਤਾਂ ਉੱਤੇ ਉਸਰੇ ਹੋਏ ਹਨ। ਸੰਸਾਰ ਦੇ ਸਾਰੇ ਧਰਮਾਂ ਦੇ ਬਾਨੀ ਭਾਵੇਂ ਪੁਰਸ਼ ਹੋਏ ਹਨ, ਪਰ ਰਹੁ ਰੀਤਾਂ ਨੂੰ ਨਿਭਾਉਣ, ਪ੍ਰਚਾਰਨ, ਅਗਲੀ ਪੀੜ੍ਹੀ ਨੂੰ ਉਹਨਾਂ ਵਿੱਚ ਪਰਪੱਕ ਕਰਨ ਅਤੇ ਆਪ ਉਹਨਾਂ ਵਿੱਚ ਦ੍ਰਿੜਕ ਰਹਿਣ ਦਾ ਕਾਰਜ ਇਸਤਰੀਆਂ ਨੇ ਕੀਤਾ ਹੈ। ਪੁਰਸ਼ ਜੀਵਨ ਨੂੰ ਅਗਲੇ ਪਾਸੇ ਵੱਲ ਖਿੱਚਦਾ ਹੈ, ਜਦੋਂ ਕਿ ਇਸਤਰੀ ਅਤੀਤ ਦਾ ਪੱਲਾ ਨਹੀਂ ਛੱਡਦੀ। ਸੋ ਨਤੀਜਾ ਇਹ ਹੁੰਦਾ ਹੈ ਕਿ ਸਮਾਜ ਵਿੱਚ ਅਤੀਤ ਅਤੇ ਵਰਤਮਾਨ, ਵਿਸ਼ਵਾਸ ਅਤੇ ਤਰਕ, ਪੁਰਾਤਨਤਾ ਅਤੇ ਆਧੁਨਿਕਤਾ, ਸੰਤੋਖ ਅਤੇ ਅਭਿਲਾਸ਼ਾ, ਧਰਮ ਅਤੇ ਵਿਗਿਆਨ, ਰਹੁ ਰੀਤਾਂ ਅਤੇ ਨਵੀਨ ਕਾਰਜ ਵਿਧੀਆਂ ਵਿੱਚ ਸੰਤੁਲਨ ਬਣਿਆ ਰਹਿੰਦਾ ਹੈ। ਇਸ ਸੰਤੁਲਨ ਦੀ ਬੜੀ ਮਹੱਤਤਾ ਹੈ। ਪੁਰਸ਼ ਹਰਕਤ ਦਾ ਪ੍ਰਤੀਕ ਹੈ, ਇਸਤਰੀ ਟਿਕਾਉ ਦੀ। ਬੁੱਧੀ ਦਾ ਸੁਭਾਅ ਪੁਰਸ਼ ਵਾਲਾ ਹੈ, ਸਮਝ ਦਾ ਸੁਭਾਅ ਇਸਤਰੀ ਵਾਲਾ ਹੈ। ਪੁਰਸ਼ ਜੰਗ ਯੁੱਧ ਦਾ ਪ੍ਰਤੀਕ ਹੈ, ਇਸਤਰੀ ਅਮਨ ਸ਼ਾਂਤੀ ਦੀ। ਪੁਰਸ਼ ਗਿਆਨ ਨੂੰ ਆਪਣੀ ਪ੍ਰਾਪਤੀ ਸਮਝਦਾ ਹੈ, ਇਸਤਰੀ ਵਿਸ਼ਵਾਸ ਨੂੰ ਆਪਣੀ ਪੂੰਜੀ ਸਮਝਦੀ ਹੈ। ਇਸੇ ਕਰਕੇ ਇਸਤਰੀ ਰਹੁ ਰੀਤਾਂ ਨੂੰ ਵਧੇਰੇ ਗੰਭੀਰਤਾ ਨਾਲ ਅਪਣਾਉਂਦੀ ਹੈ ਅਤੇ ਪੂਰਾ ਕਰਦੀ ਹੈ। ਇਸੇ ਕਾਰਨ ਕਰਕੇ ਇਸਤਰੀ ਕੁਦਰਤ ਅਤੇ ਸਮਾਜ ਨਾਲ ਵਧੇਰੇ ਇਕਸੁਰ ਹੁੰਦੀ ਹੈ। ਰਹੁ ਰੀਤਾਂ ਖੇਤੀਬਾੜੀ ਸਮਾਜ ਦਾ ਹੀ ਵਰਤਾਰਾ ਨਹੀਂ, ਆਧੁਨਿਕ ਯੁੱਗ ਦੀਆਂ ਆਪਣੀਆਂ ਰਹੁ ਰੀਤਾਂ ਹਨ। ਆਧੁਨਿਕ ਯੁੱਗ ਦੀਆਂ ਰਹੁ ਰੀਤਾਂ ਨੂੰ ਨਾਂ ਭਾਵੇਂ ਨਵੇਂ ਦੇ ਦਿੱਤੇ ਗਏ ਹਨ, ਪਰ ਉਹਨਾਂ ਦਾ ਕੇਂਦਰੀ ਲੱਛਣ ਪੁਰਾਤਨ ਰਹੁ ਰੀਤਾਂ ਵਾਲਾ ਹੀ ਹੈ।
ਚੋਣਾਂ ਦੀਆਂ ਆਪਣੀਆਂ ਰਹੁ ਰੀਤਾਂ ਹਨ, ਅਦਾਲਤਾਂ ਦਾ ਕੰਮ ਕਰਨ ਦਾ ਆਪਣਾ ਢੰਗ ਹੈ। ਕਿਸੇ ਨੂੰ ਇਨਾਮ ਜਾਂ ਦੰਡ ਦੇਣ ਸਮੇਂ ਵੀ ਵਿਸ਼ੇਸ਼ ਰਹੁ ਰੀਤਾਂ ਦੀ ਪੂਰਤੀ ਕੀਤੀ ਜਾਂਦੀ ਹੈ। ਤਲਾਕ ਲੈਣ ਦੇਣ ਦਾ ਵੀ ਇੱਕ ਵਿਸ਼ੇਸ਼ ਢੰਗ ਤਰੀਕਾ ਹੁੰਦਾ ਹੈ। ਅਜੋਕੀਆਂ ਰਹੁ ਰੀਤਾਂ ਦਾ ਸੁਭਾਅ ਧਾਰਮਿਕ ਦੀ ਥਾਂ ਰਾਜਨੀਤਿਕ, ਆਰਥਿਕ ਅਤੇ ਸਮਾਜਿਕ ਵਧੇਰੇ ਹੈ। ਮਨੁੱਖ ਦਾ ਹਰ ਵਰਤਾਰਾ ਅੰਤਲੇ ਰੂਪ ਵਿੱਚ ਉਸਦੇ ਸਮਾਜ ਦਾ ਪ੍ਰੇਰਿਆ ਹੁੰਦਾ ਹੈ ਅਤੇ ਮੋੜਵੇਂ ਰੂਪ ਵਿੱਚ ਇਹ ਸਮਾਜ ਨੂੰ ਪ੍ਰਭਾਵਿਤ ਕਰਦਾ ਹੈ। ਇਸ ਆਧਾਰ ਉੱਤੇ ਕਿਹਾ ਜਾ ਸਕਦਾ ਹੈ ਕਿ ਨਵੀਆਂ ਰਹੁ ਰੀਤਾਂ ਜਾਂ ਕਾਰਜ ਵਿਧੀਆਂ ਦਾ ਉਦੇਸ਼ ਵੀ ਚਿੰਤਾ ਤੋਂ ਮੁਕਤ ਹੋਣਾ, ਜੀਵਨ ਨੂੰ ਨਿਰਵਿਘਨ ਬਣਾਉਣਾ ਅਤੇ ਸੁੱਖ ਸ਼ਾਂਤੀ ਵਰਤਾਉਣਾ ਅਤੇ ਲੋਕਾਂ ਵਿੱਚ ਆਤਮ ਵਿਸ਼ਵਾਸ ਉਪਜਾਉਣਾ ਹੁੰਦਾ ਹੈ। ਉਦਾਹਰਨ ਵਜੋਂ ਜੰਗ ਦਾ ਉਦੇਸ਼ ਭਾਵੇਂ ਦੁਸ਼ਮਣ ਨੂੰ ਤਬਾਹ ਕਰਨਾ ਹੁੰਦਾ ਹੈ, ਪਰ ਇਸ ਦੀਆਂ ਵੀ ਕੁਝ ਰਹੁ ਰੀਤਾਂ ਹਨ। ਜਿਹੜੀ ਧਿਰ ਇਹਨਾਂ ਦੀ ਪਾਲਣਾ ਕਰਦੀ ਹੈ, ਉਸ ਪ੍ਰਤੀ ਸਾਡਾ ਦ੍ਰਿਸ਼ਟੀਕੋਣ ਇਹਨਾਂ ਦੀ ਪਾਲਣਾ ਨਾ ਕਰਨ ਵਾਲੀ ਧਿਰ ਪ੍ਰਤੀ ਦ੍ਰਿਸ਼ਟੀਕੋਣ ਨਾਲੋਂ ਵੱਖਰੀ ਭਾਂਤ ਦਾ ਹੁੰਦਾ ਹੈ। ਜੰਗ ਦਾ ਆਰੰਭ ਅਤੇ ਅੰਤ ਇੱਕ ਵਿਸ਼ਾਲ ਸਮਾਗਮ ਵਾਂਗ ਕੀਤਾ ਜਾਂਦਾ ਹੈ। ਖੇਡਾਂ ਵਿੱਚ ਵੀ ਜੰਗ ਵਾਲੀਆਂ ਰਹੁ ਰੀਤਾਂ ਨਿਭਾਈਆਂ ਜਾਂਦੀਆਂ ਹਨ। ਜਦੋਂ ਘਰ ਵਿੱਚ ਕਿਸੇ ਪ੍ਰਕਾਰ ਦਾ ਸਮਾਗਮ ਕੀਤਾ ਜਾਵੇ ਤਾਂ ਉਸ ਨੂੰ ਆਰੰਭ ਕਰਨ ਅਤੇ ਸਿਰੇ ਚੜ੍ਹਾਉਣ ਦਾ ਇੱਕ ਨਿਸ਼ਚਿਤ ਢੰਗ ਹੁੰਦਾ ਹੈ। ਇਸ ਢੰਗ ਦੀ ਪੂਰਤੀ ਨਾਲ ਹੀ ਸਾਨੂੰ ਸੰਤੁਸ਼ਟਤਾ ਮਿਲਦੀ ਹੈ। ਇਸ ਢੰਗ ਦੀ ਅਵਗਿਆ ਕਰਨ ਕਰਨ ਨਾਲ ਤਣਾਅ ਉਪਜਦਾ ਹੈ। ਵਿਸ਼ਵਾਸ ਰਹੁ ਰੀਤਾਂ ਦੀ ਬੁਨਿਆਦ ਹੁੰਦਾ ਹੈ। ਜਿਤਨਾ ਵਧੇਰੇ ਵਿਸ਼ਵਾਸ ਹੋਵੇਗਾ, ਉਤਨੀ ਹੀ ਵਧੇਰੇ ਮਾਨਸਿਕ ਤਸੱਲੀ ਮਿਲੇਗੀ। ਅਸੀਂ ਇੱਕ ਨਿਸ਼ਚਿਤ ਰਹੁ ਰੀਤ ਅਨੁਸਾਰ ਪਰਮਾਤਮਾ ਅੱਗੇ ਵਿਛੜੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਅਤੇ ਅਰਦਾਸ ਕਰਨ ਉਪਰੰਤ ਇਹ ਵਿਸ਼ਵਾਸ ਕਰ ਲੈਂਦੇ ਹਾਂ ਕਿ ਵਿਛੜੀ ਆਤਮਾ ਸ਼ਾਂਤ ਹੋ ਗਈ ਹੋਵੇਗੀ। ਭਾਵੇਂ ਮਨੁੱਖ ਬੜਾ ਤਰਕਸ਼ੀਲ ਹੋ ਗਿਆ ਹੈ, ਪਰ ਉਸ ਦਾ ਧੁਰ ਅੰਦਰਲਾ ਅਜੇ ਵੀ ਅੰਧ ਵਿਸ਼ਵਾਸੀ ਹੈ। ਨਿਰਸੰਦੇਹ ਮਨੁੱਖ ਦੀ ਸੋਚ ਬਦਲ ਰਹੀ ਹੈ, ਪਰ ਉਹ ਨਾਲ ਹੀ ਨਵੀਆਂ ਰਹੁ ਰੀਤਾਂ ਵੀ ਸਿਰਜ ਰਿਹਾ ਹੈ। ਵਿਗਿਆਨੀ ਵੀ ਪ੍ਰਯੋਗਸ਼ਾਲਾ ਵਿੱਚ ਇੱਕ ਨਿਸ਼ਚਿਤ ਰਹੁ ਰੀਤ ਨੂੰ ਪਾਲ ਕੇ ਹੀ ਪ੍ਰਯੋਗ ਕਰਦੇ ਹਨ। ਅਜੋਕੇ ਯੁੱਗ ਦੀਆਂ ਰਹੁ ਰੀਤਾਂ ਵਿੱਚ ਤਰਕਸ਼ੀਲਤਾ ਦਾ ਅੰਸ਼ ਵਧੇਰੇ ਹੈ, ਜਦੋਂ ਕਿ ਪਰੰਪਰਾਗਤ ਸਮਾਜ ਦੀਆਂ ਰਹੁ ਰੀਤਾਂ ਵਿੱਚ ਵਿਸ਼ਵਾਸ ਦੀ ਪ੍ਰਧਾਨਤਾ ਹੁੰਦੀ ਹੈ। ਚੰਦਰਮਾ ਦੇ ਹਰ ਪੱਖ ਨੂੰ ਵਿਗਿਆਨਕ ਦ੍ਰਿਸ਼ਟੀ ਤੋਂ ਦੱਸਿਆ ਜਾ ਸਕਦਾ ਹੈ, ਪਰ ਇਸਲਾਮੀ ਸੱਭਿਆਚਾਰ ਵਿੱਚ ਈਦ ਨਾਲ ਜੁੜੀਆਂ ਰਹੁ ਰੀਤਾਂ ਕੇਵਲ ਅਤੇ ਕੇਵਲ ਵਿਸ਼ਵਾਸ ਉੱਤੇ ਆਧਾਰਿਤ ਹਨ। ਹੁਣ ਜਦੋਂ ਕੋਈ ਸਮਾਗਮ ਹੁੰਦਾ ਹੈ ਤਾਂ ਉੱਥੇ ਰਹੁ ਰੀਤਾਂ ਦੀ ਪਾਲਣਾ ਸਮੇਂ ਦੋਵੇਂ ਵਿਗਿਆਨਕ ਅਤੇ ਵਿਸ਼ਵਾਸ ਆਧਾਰਿਤ ਦ੍ਰਿਸ਼ਟੀਕੋਣ ਵੇਖਣ ਨੂੰ ਮਿਲਦੇ ਹਨ। ਜਿਨ੍ਹਾਂ ਦਾ ਦ੍ਰਿਸ਼ਟੀਕੋਣ ਵਿਗਿਆਨਕ ਹੈ, ਉਹਨਾਂ ਨੂੰ ਵਿਗਿਆਨਕ ਰਹੁ ਰੀਤਾਂ ਵਿੱਚੋਂ ਅਤੇ ਜਿਨ੍ਹਾਂ ਦਾ ਦ੍ਰਿਸ਼ਟੀਕੋਣ ਧਾਰਮਿਕ ਹੈ, ਉਹਨਾਂ ਨੂੰ ਵਿਸ਼ਵਾਸ ਆਧਾਰਿਤ ਰਹੁ ਰੀਤਾਂ ਵਿੱਚੋਂ ਤਸੱਲੀ ਮਿਲਦੀ ਹੈ।
ਸਮਾਜਵਾਦੀ ਦੇਸ਼ਾਂ ਵਿੱਚ ਵੀ ਅਦਾਲਤੀ ਵਿਆਹ ਉਪਰੰਤ ਨਵ ਵਿਆਹਿਆ ਜੋੜਾ ਕਿਸੇ ਥਾਂ ਆਪਣਾ ਸਤਿਕਾਰ ਭੇਟ ਕਰਨ ਜਾਂ ਮੱਥਾ ਟੇਕਣ ਜਾਂ ਫੇਰਾ ਪਾਉਣ ਦੀ ਰੀਤ ਪੂਰੀ ਕਰਨ ਲਈ ਜ਼ਰੂਰ ਜਾਂਦਾ ਹੈ। ਰਹੁ ਰੀਤਾਂ ਸਾਡੇ ਅਨੇਕਾਂ ਸੰਸ਼ਿਆਂ ਨੂੰ ਦੂਰ ਕਰਕੇ ਭਾਵੁਕ ਸ਼ਾਂਤੀ ਦਿੰਦੀਆਂ ਹਨ ਅਤੇ ਰਹੁ ਰੀਤਾਂ ਰਾਹੀਂ ਹੀ ਅਸੀਂ ਆਪਣੇ ਅੰਦਰਲੇ ਨਾਲ ਇਕਸੁਰ ਹੁੰਦੇ ਹਾਂ। ਮਨੁੱਖ ਕੇਵਲ ਕਾਰਜ ਹੀ ਨਹੀਂ ਕਰਦਾ, ਉਹ ਸੋਚਦਾ ਅਤੇ ਮਹਿਸੂਸ ਵੀ ਕਰਦਾ ਹੈ। ਕਾਰਜ, ਸੋਚ, ਅਨੁਭਵ ਇੱਕ ਹੀ ਵਰਤਾਰੇ ਦੇ ਪੱਖ ਹਨ। ਰਹੁ ਰੀਤਾਂ ਵਿੱਚ ਇਹਨਾਂ ਤਿੰਨਾਂ ਦਾ ਰੋਲ ਹੁੰਦਾ ਹੈ। ਰਹੁ ਰੀਤਾਂ ਪੂਰੀਆਂ ਕਰਦਿਆਂ ਕੋਈ ਸਿੱਧਾ ਉਦੇਸ਼ ਸਾਹਮਣੇ ਨਹੀਂ ਰੱਖਿਆ ਜਾਂਦਾ, ਸਗੋਂ ਸਿੱਧੇ ਢੰਗ ਨਾਲ ਉਦੇਸ਼ ਪੂਰਤੀ ਕੀਤੀ ਜਾਂਦੀ ਹੈ। ਜਦੋਂ ਮਨ ਦੀ ਸ਼ਾਂਤੀ ਵਾਸਤੇ ਕੋਈ ਰਹੁ ਰੀਤ ਪੂਰੀ ਕੀਤੀ ਜਾਂਦੀ ਹੈ ਤਾਂ ਕੋਈ ਕਿਸਾਨ ਅਜਿਹਾ ਕਰਦਿਆਂ ਭਰਪੂਰ ਫਸਲ ਦੀ ਇੱਛਾ ਵੀ ਕਰ ਰਿਹਾ ਹੁੰਦਾ ਹੈ, ਪਰ ਰਹੁ ਰੀਤ ਪੂਰੀ ਕਰਦਿਆਂ ਉਹ ਖੇਤ ਜਾਂ ਫਸਲ ਦੀ ਚਰਚਾ ਨਹੀਂ ਕਰੇਗਾ। ਮੌਤ ਨਾਲ ਸੰਬੰਧਿਤ ਰਹੁ ਰੀਤਾਂ ਵਿੱਚ ਉਦੇਸ਼ ਪਿੱਛੇ ਰਹਿ ਗਿਆ ਰਹਿ ਗਿਆਂ ਦੇ ਮਨਾਂ ਵਿੱਚੋਂ ਡਰ ਕੱਢਣਾ ਅਤੇ ਆਤਮ ਵਿਸ਼ਵਾਸ ਜਗਾਉਣਾ ਹੁੰਦਾ ਹੈ। ਪ੍ਰਸੂਤ ਨਾਲ ਸੰਬੰਧਿਤ ਰਹੁ ਰੀਤਾਂ ਵਿੱਚ ਭਾਸ਼ਾ ਧੰਨਵਾਦ ਅਤੇ ਸ਼ੁਕਰਾਨੇ ਦੀ ਵਰਤੀ ਜਾਂਦੀ ਹੈ, ਪਰ ਉਦੇਸ਼ ਦਰਦ ਤੋਂ ਮੁਕਤ ਹੋਣਾ ਅਤੇ ਜਨਮ ਲੈਣ ਵਾਲੇ ਬੱਚੇ ਦੀ ਲੰਮੀ ਤੰਦਰੁਸਤ ਉਮਰ ਨੂੰ ਸੰਭਵ ਬਣਾਉਣਾ ਹੁੰਦਾ ਹੈ। ਵਰਤ ਦੀਆਂ ਰਹੁ ਰੀਤਾਂ ਵਿੱਚ ਪ੍ਰਗਟ ਉਦੇਸ਼ ਆਤਮਾ ਅਤੇ ਸਰੀਰ ਦੀ ਸ਼ੁੱਧੀ ਹੁੰਦਾ ਹੈ, ਪਰ ਛੁਪਿਆ ਉਦੇਸ਼ ਜੀਵਨ ਵਿੱਚ ਵਧੇਰੇ ਸਫਲਤਾ ਹੁੰਦਾ ਹੈ। ਜਿਤਨਾ ਵੱਡਾ ਵਿਸ਼ਵਾਸ ਹੋਵੇਗਾ, ਉਤਨੀਆਂ ਹੀ ਰਹੁ ਰੀਤਾਂ ਮਾਨਸਿਕ ਸ਼ਾਂਤੀ ਦਾ ਵਧੇਰੇ ਸਾਧਨ ਬਣਨਗੀਆਂ। ਰਹੁ ਰੀਤਾਂ ਨਾ ਕੇਵਲ ਹੌਸਲਾ, ਆਤਮ ਵਿਸ਼ਵਾਸ ਅਤੇ ਨੈਤਿਕ ਬਲ ਪ੍ਰਦਾਨ ਕਰਦੀਆਂ ਹਨ, ਸਗੋਂ ਸਮੁੱਚੇ ਸਮਾਜ ਦੇ ਭਲੇ ਲਈ ਸਾਨੂੰ ਇੱਕ ਦੂਜੇ ਨਾਲ ਅਪਣੱਤ ਅਤੇ ਮਿਲਵਰਤਨ ਦੀ ਭਾਵਨਾ ਨਾਲ ਜੋੜਦੀਆਂ ਵੀ ਹਨ। ਰਹੁ ਰੀਤਾਂ ਵਿੱਚ ਵਰਤੀ ਜਾਣ ਵਾਲੀ ਸਮੱਗਰੀ ਪ੍ਰਤੀਕਮਈ ਹੁੰਦੀ ਹੈ। ਕਿਸੇ ਸਮਾਧ ਉੱਤੇ ਦੀਵਾ ਬਾਲਣਾ ਸ਼ਰਧਾ ਦਾ ਪ੍ਰਤੀਕ ਹੈ, ਯੱਗ, ਯਤਨ ਅਤੇ ਕੁਰਬਾਨੀ ਦਾ ਪ੍ਰਤੀਕ ਹੁੰਦਾ ਹੈ। ਰਹੁ ਰੀਤਾਂ ਦਾ ਮਹੱਤਵ ਆਪਣੇ ਸਮਾਜ ਵਿੱਚ ਹੀ ਪ੍ਰਗਟ ਹੁੰਦਾ ਹੈ। ਕਿਸੇ ਦੂਜੇ ਸਮਾਜ ਦੀਆਂ ਰਹੁ ਰੀਤਾਂ ਸਾਨੂੰ ਪਖੰਡ, ਅਡੰਬਰ ਅਤੇ ਅੰਧ ਵਿਸ਼ਵਾਸ ਹੀ ਪ੍ਰਤੀਤ ਹੁੰਦੀਆਂ ਹਨ। ਰਹੁ ਰੀਤਾਂ ਨੂੰ ਪੂਰਾ ਕਰਨ ਦੀ ਵਿਧੀ ਅਸੀਂ ਸੁੱਤੇ ਸਿੱਧੇ ਹੀ ਸਿੱਖ ਲੈਂਦੇ ਹਾਂ ਅਤੇ ਇਹ ਵਿਧੀ ਸਿੱਖੀ ਹੋਈ ਹੋਣ ਕਾਰਨ ਸਰਲ ਅਤੇ ਸੌਖੀ ਪ੍ਰਤੀਤ ਹੁੰਦੀ ਹੈ। ਸਾਡੇ ਸਮੁੱਚੇ ਜੀਵਨ ਦਾ ਭਾਗ ਹੋਣ ਕਾਰਨ ਰਹੁ ਰੀਤਾਂ ਨੂੰ ਪੂਰਾ ਕਰਕੇ ਅਸੀਂ ਆਪਣੇ ਆਪ ਨੂੰ ਆਪਣੇ ਸਮਾਜ ਦਾ ਸੰਜੀਵ ਅੰਗ ਮਹਿਸੂਸ ਕਰਦੇ ਹਾਂ। ਜਦੋਂ ਤੱਕ ਘਰਾਂ ਵਿੱਚ ਰੋਟੀ ਪੱਕਦੀ ਰਹੇਗੀ, ਜਦੋਂ ਤੱਕ ਜ਼ਬਾਨ ਦਿਲਾਂ ਵਿੱਚ ਇੱਕ ਦੂਜੇ ਦੇ ਸਾਥ ਦੀ ਤਾਂਘ ਉਪਜਦੀ ਰਹੇਗੀ, ਜਦੋਂ ਤੱਕ ਮਨੁੱਖ ਦੇ ਜਨਮ ਅਤੇ ਮਰਨ ਦਾ ਗੇੜ ਚੱਲਦਾ ਰਹੇਗਾ, ਜਦੋਂ ਤੱਕ ਡਰ, ਭੈ ਅਤੇ ਸੰਸੇ ਮਨੁੱਖੀ ਮਨ ਵਿੱਚ ਉਪਜਦੇ ਰਹਿਣਗੇ, ਉਦੋਂ ਤੱਕ ਕਿਸੇ ਨਾ ਕਿਸੇ ਪ੍ਰਕਾਰ ਦੀਆਂ ਰਹੁ ਰੀਤਾਂ ਮਨੁੱਖ ਦੇ ਮਨ ਲਈ ਡੂੰਘੇ ਧਰਵਾਸ ਦਾ ਸੋਮਾ ਬਣੀਆਂ ਅਤੇ ਬਣਦੀਆਂ ਰਹਿਣਗੀਆਂ। ਰਹੁ ਰੀਤਾਂ ਦਾ ਸੰਬੰਧ ਮਨੁੱਖ ਦੇ ਬੌਧਿਕ ਵਿਕਾਸ ਨਾਲ ਨਹੀਂ, ਉਸ ਦੀ ਭਾਵਕ ਸੰਤੁਸ਼ਟਤਾ ਨਾਲ ਹੁੰਦਾ ਹੈ।
ਰਹੁ ਰੀਤਾਂ ਤੋਂ ਬਿਨਾਂ ਮਨੁੱਖ ਦੀ ਅਕਲ ਦਰਿਆ ਵਿੱਚ ਰੁੜ੍ਹਦੇ ਜਾਂਦੇ ਦੀਵੇ ਦੀ ਲੋਅ ਵਾਂਗ ਕਿਸੇ ਕੰਮ ਨਹੀਂ ਆਵੇਗੀ। ਰਹੁ ਰੀਤਾਂ ਸਾਡੇ ਮਨ ਵਿੱਚ ਜੀਵਨ ਜਿਉਣ ਦੀ ਤਾਂਘ ਨੂੰ ਜਗਦਾ ਰੱਖਦੀਆਂ ਹਨ ਅਤੇ ਸਾਡੇ ਦੁੱਖਾਂ, ਵਿਛੋੜਿਆਂ, ਹੰਝੂਆਂ, ਹਾਵਿਆਂ, ਹੌਂਕਿਆਂ, ਤਰਲਿਆਂ, ਮਿੰਨਤਾਂ ਅਤੇ ਵੈਣਾਂ ਦਾ ਭਾਰ ਸਾਡੇ ਮਨਾਂ ਤੋਂ ਲਾਹੁੰਦੀਆਂ ਹਨ। ਰਹੁ ਰੀਤਾਂ ਨੀਵੀਂ ਪੌੜੀ ਉੱਤੇ ਵੀ ਉੱਚੇ ਹੋ ਕੇ ਵੇਖਣ ਦਾ ਸਲੀਕਾ ਸਿਖਾਉਂਦੀਆਂ ਹਨ। ਇਹ ਸਾਨੂੰ ਜੀਵਨ ਦੀ ਤਾਲ ਨਾਲ ਜੋੜਦੀਆਂ ਹਨ। ਇਹ ਸਾਨੂੰ ਛੱਪੜ ਤੋਂ ਝੀਲ ਬਣਾਉਂਦੀਆਂ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।